ਵਿੱਚ ਕੋਈ ਮੁੰਡਾ ਸੀਗਾ, ਮੈਨੂੰ ਪਰੇਸ਼ਾਨ ਕਰਦਾ ਸੀਗਾ, ਸੋਸ਼ਲ ਮੀਡੀਆ ਤੇ ਮੈਨੂੰ ਫੇਕ ਆਈਡੀਆਂ ਤੇ ਮੈਸੇਜ ਕਰਦਾ ਸੀਗਾ ਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀਗਾ ਤੇ ਇਸ ਕਰਕੇ ਉਹਨਾਂ ਨੇ ਪੁੱਛਿਆ ਤੇ ਉਹ ਗਲਤ ਉਹਨਾਂ ਨੂੰ ਬੋਲੇ ਤੇ ਮੈਂ ਘਰ ਦੇ ਫਿਰ ਸਾਰਿਆਂ ਨੂੰ ਦੱਸਿਆ ਤੇ ਉਹ ਇਸ ਕਰਕੇ ਸਾਡੇ ਘਰੇ ਆਣ ਕੇ ਗਲ ਪਏ ਨੇ ਤੇ ਰੌਂਦ ਉਹਨਾਂ ਨੇ ਫਾਇਰਿੰਗ ਕੀਤੀ ਹੈ ਤੇ ਉਹਨਾਂ ਨੇ ਸਾਡੇ ਘਰ ਦੇ ਪਰਿਵਾਰ ਨੂੰ ਕੁੱਟਮਾਰ ਕੀਤੀ ਹੈ। 10-12 ਜਣੇ ਸੀ, ਚਿੱਟਾ ਵੇਚਦੇ ਸੀਗੇ ਤੇ ਗੈਂਗਸਟਰ ਹੈਗੇ ਸੀਗੇ ਤੇ ਉਹ ਸਾਡੇ ਸਾਰੇ ਪਰਿਵਾਰ ਤੇ ਮਾਰ ਕੁੱਟ ਹਮਲਾ ਕਰਦੇ ਸੀਗੇ। 12 ਜਣੇ ਹੈਗੇ ਸੀ। ਦੋ ਇੱਕ ਫਾਇਰਿੰਗ ਕੀਤੀ ਤੇ ਇੱਕ ਉਹਨਾਂ ਨੇ ਇੱਕ ਹਜੇ ਕਰਦੇ ਸੀਗੇ ਤੇ ਹੋਇਆ ਨਹੀਂ ਸੀ, ਉਹ ਥੱਲੇ ਡਿੱਗ ਗਿਆ। ਤੇ ਇੱਕ ਮੇਰੇ ਭਰਾ ਨੂੰ, ਇੱਕ ਮੇਰੇ ਤਾਇਆ ਤਾਈ ਤੇ ਮੇਰੇ ਕਿਸੇ ਬਾਕੀ ਪਰਿਵਾਰ ਨੂੰ ਵੀ ਕਰਦੇ ਸੀ, ਚਾਚੇ ਨੂੰ ਵੀ ਵੱਜੀ, ਉਹਨੂੰ ਵੀ ਛੁਡਾਉਣ ਛੁਡਾਉਣ ਦੇ ਵਿੱਚ ਉਹਨਾਂ ਨੇ ਵੀ ਮਾਰਿਆ। ਨਹੀਂ, ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਸੀ। ਉਹਨਾਂ ਨੇ ਜੀ ਮੈਸੇਜ ਫੇਕ ਆਈਡੀ ਤੋਂ ਬਣਾ ਕੇ ਮੈਨੂੰ ਮੈਸੇਜ ਕਰਕੇ ਪਰੇਸ਼ਾਨ ਕਰਦੇ ਸੀ ਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀ ਤੇ ਇਸ ਕਰਕੇ ਤੇ ਮੈਨੂੰ ਪਰੇਸ਼ਾਨ ਕਰਕੇ ਤੇ ਉਹ ਅੱਗੋਂ ਅੱਗੋਂ ਬਹਿਸਦੇ ਸੀ ਤੇ ਇਸ ਕਰਕੇ ਸਾਡੇ ਘਰ ਵਿੱਚ ਸਾਨੂੰ ਪਤਾ ਨਹੀਂ ਸੀਗਾ ਕਿ ਘਰ ਦੇ ਵਿੱਚ ਕੋਈ ਜੀ ਨਹੀਂ ਹੈਗੇ ਸੀਗੇ ਤੇ ਤਾਂ ਵੀ ਸਾਡੇ ਘਰ ਦੇ ਮੇਰੇ ਭਰਾ ਦੇ ਗਲ ਪਏ ਨੇ ਤੇ ਵੀ ਮੇਰੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ। ਮੈਂ ਮੰਗ ਕਰਦੀ ਹਾਂ ਕਿ ਇਨਸਾਫ ਮੈਨੂੰ ਮਿਲਣਾ ਚਾਹੀਦਾ।
ਜੀਤ ਸਿੰਘ ਜੀ, ਪਿੰਡ ਬਾਘੇ ਵਾਲਾ। ਇਹ ਰਾਤ ਬਦਮਾਸ਼ ਗੁੰਡੇ ਬੰਦੇ ਆਪਣੇ ਚਾਚੇ ਦੇ ਭਰਾ ਦੇ ਮੁੰਡੇ, ਆਪਣੇ ਭਰਾ ਹੀ ਸੀ ਮੇਰਾ, ਉਹਦੇ ਲੜਕੇ ਦੇ ਗਲ ਪੈਣ ਆਏ ਨੇ। ਇਸ ਕੋਲੋਂ ਆਏ ਗਲ ਪੈਣ ਵਾਸਤੇ। ਆਪਣੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ ਮੁੰਡਾ, ਮੈਸੇਜ ਕਰਦਾ ਸੀ। ਇਹਨੇ ਮੁੰਡੇ ਰੋਕਿਆ ਵੀ ਸਾਡੀ ਲੜਕੀ ਨੂੰ ਕਿਉਂ ਮੈਸੇਜ ਕਰਦਾ, ਉਹਦਾ ਮੈਂ ਐਵੇਂ ਕਰਾਂਗਾ। ਉਥੋਂ ਇੰਨੀ ਗੱਲ ਕਰਕੇ ਮੁੰਡਾ ਦੁਕਾਨ ਬੰਦ ਕਰ ਘਰੇ, ਉਹਨੇ ਚ 10-12 ਬੰਦੇ ਕਾਪੇ ਤੇ ਪਿਸਤੌਲ ਲੈ ਕੇ ਘਰੇ ਆ ਗਏ ਨੇ ਤੇ ਇਹਨਾਂ ਫਾਇਰ ਕੀਤੇ, ਇਹਨਾਂ ਦਾ ਸਿੱਧੀ ਮੁੰਡੇ ਨੂੰ ਮਾਰੀ ਗੋਲੀ ਵੀ ਇਹਨਾਂ ਮੁੰਡਾ ਵੀ ਬਚ ਗਿਆ। ਤੇ ਇਸ ਤਰ੍ਹਾਂ ਕਰਕੇ ਅਸੀਂ ਭੱਜੇ ਵੀ ਸਾਰੇ ਜਣੇ ਉੱਥੋਂ, ਸਾਰੇ ਘਰਾਂ ਦੇ ਵਿੱਚੋਂ। ਅਸੀਂ ਛੁਡਾ ਛੁਡਾ ਕੇ ਸਾਨੂੰ ਕਾਪੇ ਸਿੱਧੇ ਮਾਰੇ ਨੇ। ਇਹ 10 ਤੇ 12 ਦੇ ਅੰਦਰ ਬਾਹਰ ਬੰਦੇ ਗਏ। ਹਾਂਜੀ ਹਾਂਜੀ, ਉਹਨਾਂ ਕੋਲ ਹੈਗਾ ਸੀ ਇੱਕ। ਉਹਨਾਂ ਨੇ ਫਾਇਰ ਮਾਰਿਆ ਮੁੰਡੇ ਨੂੰ, ਜਿਹੜੇ ਨੇ ਆਪਣੇ ਨੇ ਕਿਹਾ ਸੀ ਨਾ ਵੀ ਸਾਡੀ ਲੜਕੀ ਨੂੰ ਕਿਉਂ ਮੈਸੇਜ ਕਰਦਾ, ਉਹਦੇ ਜਾ ਕੇ ਗਲ ਉਹਨੂੰ ਸਿੱਧਾ ਫਾਇਰ ਮਾਰਿਆ ਜਾ ਕੇ। ਫਿਰ ਸਾਡੇ ਵਿੱਚ ਜਨਾਨੀਆਂ ਨੂੰ ਕੁੱਟੀ ਕੁੱਟੀ ਗਏ ਨੇ, ਕੜੇ ਮਾਰੇ ਸਿੱਧੇ ਸਿਰਾਂ ਦੇ ਵਿੱਚ। ਕਿਹਾ ਨਹੀਂ ਆਪ ਮਾਰਿਆ ਸਿੱਧਾ ਆਦਮੀ, ਮੁੰਡਾ ਭੱਜ ਗਿਆ, ਪਾਸ ਸਾਈਡ ਤੇ ਹੋ ਗਿਆ। ਇਸ ਉਹ ਕਹਿੰਦਾ ਮੈਂ ਮੈਸੇਜ ਕਰਾਂਗਾ ਨਾ, ਤੂੰ ਹੁੰਦਾ ਕੌਣ ਇੰਨੀ ਗੱਲ ਕਰਨ ਵਾਲਾ, ਸਾਡੀ ਕੁੜੀ ਨੂੰ ਮੈਸੇਜ ਕਰਨ ਵਾਲਾ। ਇੰਨੀ ਗੱਲ ਕਰਕੇ ਮੁੰਡਾ ਦੁਕਾਨ ਤੋਂ ਘਰੇ ਆ ਗਿਆ। ਉਹਨੇ ਜੀ ਕੋਲੋਂ ਇਹ ਮੁੰਡੇ ਲੈ ਕੇ ਸਾਡੇ ਘਰੇ ਆ ਕੇ ਸਿੱਧਾ ਗਲ ਪੈ ਗਿਆ ਕੇ। ਅਸੀਂ ਫਿਰ ਘਰਾਂ ਦੇ ਭੱਜੇ ਭੁੱਜੇ, ਸਾਨੂੰ ਤਾਂ ਪਤਾ ਨਹੀਂ, ਇਹ ਨੱਥੇ ਹਾਂ ਤੇ ਇਹਨਾਂ ਕਾਪੀ ਇਹ ਨਾਲ ਕਿਰਪਾਨਾਂ ਹੀ ਇਹਨਾਂ ਕੋਲ ਤੇ ਇੱਕ ਮੁੰਡਾ ਪਿਸਟਲ ਜਿਹਨੇ ਗੋਲੀ ਮਾਰੀ ਨੇ, ਉਹ ਬਾਹਰ ਢਾਣੀ ਦਾ ਸੀ ਮੁੰਡਾ, ਉਹ ਸਿੱਖਾਂ ਦਾ। ਤੇ ਅਸੀਂ ਫਿਰ ਰਾਤ ਨੂੰ ਭੱਜੇ ਭੁੱਜੇ ਅੱਗੋਂ ਪਿੱਛੇ ਜਦੋਂ ਤੇ ਅਸੀਂ ਛੁਡਾ ਛੁਡਾ, ਸਾਨੂੰ ਤਾਂ ਪਤਾ ਨਹੀਂ ਕੀ ਗੱਲ ਕੀ ਬਣੀ। ਤੇ ਜਦੋਂ ਭੱਜੇ ਸਾਰੇ ਤੇ ਫਾਇਰ ਦੀ ਆਵਾਜ਼ ਸੁਣੀ ਤੇ ਜਦੋਂ ਗਏ ਸੀ ਤੇ ਅਸੀਂ ਜਾ ਕੇ ਸਾਡਾ ਮੁੰਡਾ ਕੁੱਟੀ ਜਾਂਦੇ ਨੇ। ਅਸੀਂ ਜਾ ਕੇ ਅੱਗੋਂ ਪਿੱਛੇ ਗਲ ਗੁਲ ਪਏ। ਮੈਂ ਅੱਗੋਂ ਅੱਗੋਂ ਹੱਥ ਕੀਤਾ ਮੁੰਡੇ ਦੇ ਤੇ ਉਹਦੇ ਸਿਰ 'ਚ ਕੱਪ ਮਾਰਦੇ ਸੀ। ਮੈਂ ਅੱਗੋਂ ਹੱਥ ਕੀਤਾ, ਮੇਰੇ ਕੱਪ ਵੱਜਿਆ ਸਿੱਧਾ। ਮੰਗੇ ਕਰਨੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੱਧ ਤੋਂ ਵੱਧ। ਕੋ ਅੱਜ ਗੱਲ ਅੱਜ ਫਿਰ ਸਾਡੇ ਪੈ ਗਏ ਨੇ, ਘਰੇ ਆ ਗਏ। ਇਹ ਫਿਰ ਵੀ ਸਾਨੂੰ ਅੱਗੇ ਸਿੱਧੇ ਆ ਕੇ ਫਿਰ ਘਰੇ ਗਲ ਪੈਣਗੇ ਸਾਡੇ।